ਇਹ ਹੈ ਜੀ 40 ਮੁਕਤਿਆਂ ਦੀ ਪਵਿੱਤਰ ਦੀ ਯਾਦ ਦੇ ਵਿੱਚ ਬਣਾਇਆ ਸ੍ਰੀ ਖੰਡਾ ਸਾਹਿਬ। ਇਹ ਬਣਾਇਆ ਸੀਗਾ ਜੀ ਕਾਂਗਰਸੀਆਂ ਨੇ, ਪਰ ਲੋਕ ਕਈ ਇਸ ਗੱਲ ਦੀ ਈਰਖਾ ਕਰਦੇ ਵੀ ਇਹ ਤਾਂ ਕਾਂਗਰਸ ਨੇ ਬਣਾਇਆ, ਤਾਂ ਇਹਦੀ ਜਿਹੜੀ ਸਦਭਾਵਨਾ ਜਿਹੜੀ ਇਹਨਾਂ ਦੇ ਪ੍ਰਤੀ ਜਿਹੜੀ ਹੈਗੀ ਆ, ਉਹ ਭੁੱਲ ਗਏ। ਇੱਥੋਂ ਦਾ ਤੁਹਾਨੂੰ ਮਾਹੌਲ ਦਿਖਾਣਾ ਵੀ ਇਹਨਾਂ ਦਾ ਹਾਲ ਕੀ ਕੀਤਾ ਪਿਆ।
ਇਹ ਖੰਡਾ ਪਾਰਕ ਹੈ ਜੀ, ਇਹ ਬਣਿਆ ਹੋਇਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਇਹਦੇ ਵਿੱਚ ਨਾਮ ਦਾ ਰੱਖਿਆ ਹੋਇਆ ਖੰਡਾ ਪਾਰਕ ਜੀ। ਖੰਡਾ ਆਪਣੇ ਸਿੱਖਾਂ ਦਾ ਹੈਗਾ ਇਤਿਹਾਸਕ ਚਿੰਨ੍ਹ ਹੈ, ਪਰ ਇਹਦੀ ਇੱਥੇ ਬੇਅਦਬੀ ਬਹੁਤ ਹੈ। ਇੱਥੇ ਉਹ ਖੰਡੇ ਦੇ ਉੱਪਰ ਵੇਖ ਲਓ, ਬਿੱਠਾਂ ਪਿੰਨੀਆਂ ਪਈਆਂ ਹੋਈਆਂ ਪਸ਼ੂਆਂ ਪੰਛੀਆਂ ਦੀਆਂ। ਇਹਦੇ ਵਿੱਚ ਕੋਈ ਜਮਾਂ ਸਫਾਈ ਹੈ ਨਹੀਂ। ਆਹ ਪਾਰਕ ਵੇਖ ਲਓ, ਪਾਰਕ ਦੇ ਵਿੱਚ ਜਮਾਂ ਸੁੱਕਿਆ ਪਿਆ ਘਾਹ ਵਾ। ਇੱਥੇ ਸਾਰਾ ਕੁਛ ਹੀ ਅੱਡਾ ਬਣਿਆ ਪਿਆ ਨਸ਼ੇ ਵਾਲਿਆਂ ਦਾ ਜੀ ਇਹ। ਸੋ ਇੱਥੇ ਪੰਜਾਬ ਪੁਲਿਸ ਨੂੰ ਬੇਨਤੀ ਹੈ ਕਿ ਇੱਥੇ ਗੇੜਾ ਰੱਖਿਆ ਕਰਨ। ਚਿੱਟੇ ਵਾਲੇ, ਗੋਲੀਆਂ ਵਾਲੇ, ਨਸ਼ਿਆਂ ਵਾਲੇ, ਪ੍ਰੈਗਿਆਂ ਵਾਲੇ ਇੱਥੇ ਵਾਧੂ ਫਿਰਦੇ ਹੁੰਦੇ ਆ ਜੀ।
ਇਹ ਬਾਈ ਜੀ ਦੇਖੋ, ਇਹਦੇ ਵਿੱਚ ਹੁਣ ਇਹ ਨਸ਼ੇ ਦਾ ਜ਼ਿਆਦਾ ਅੱਡਾ ਬਣਿਆ ਪਿਆ।
ਇੱਥੇ ਧਿਆਨ ਰੱਖ ਸਾਹਮਣੇ।
ਇੱਥੇ ਕਿਉਂ ਆਉਂਦੇ ਆ ਮੁੰਡੇ, ਨਸ਼ਾ ਕਰਦੇ ਆ, ਟੀਕੇ ਲਾਉਂਦੇ ਆ। ਕਈ ਵਾਰ ਤੇ ਇੱਥੇ ਫੋਨ ਵੀ ਖੋਏ ਆ। ਇੱਕ ਜਿਹੜੇ ਇੱਥੇ ਬੈਠਣ ਆਉਂਦੇ ਆ ਲੋਕ ਪਾਰਕ ਦੇ ਤੌਰ ਤੇ, ਉਹਨਾਂ ਦੇ ਫੋਨ ਵੀ ਖੋਏ ਗਏ ਆ ਇੱਥੇ। ਤੇ ਇਹਦਾ ਇਕੱਲਾ ਬਸ ਮਾਘੀ ਮੇਲੇ ਵੇਲੇ ਹੁੰਦਾ, ਉਦੋਂ ਥੋੜੀ ਜਿਹੀ ਰਿਪੇਅਰ ਹੁੰਦੀ, ਉਸ ਤੋਂ ਪਹਿਲਾਂ ਇਹਦਾ ਕੋਈ ਨਹੀਂ ਧਿਆਨ ਇਹਦੇ ਵੱਲ, ਕੋਈ ਧਿਆਨ ਨਹੀਂ ਇਹਦੇ ਵੱਲ। ਬਸ ਜਿਵੇਂ ਦੀ ਉਵੇਂ ਦੀ ਪਈ ਆ, ਉਦਾਂ ਹੀ ਹੈਗੀ ਆ ਇਹ। ਕੋਈ ਇਹਦੇ ਵੱਲ ਸਰਕਾਰ ਦਾ ਧਿਆਨ ਨਹੀਂਗਾ।